ਸਰ, ਇੱਕ ਜੁਐਲਰੀ ਵਾਲਾ ਜੋ ਬਹੁਤ ਨਾਮ ਨਾਮਚੀਨ ਹੈ ਪੂਰੇ ਭਾਰਤ ਦੇ ਵਿੱਚ, ਦੁਬਈ, ਕੁਵੈਤ ਵਰਗੀਆਂ ਕੰਟਰੀਜ਼ ਦੇ ਵਿੱਚ ਵੀ ਉਹਨਾਂ ਦੇ ਸਟੋਰ ਨੇ, ਕਿਸ ਤਰੀਕੇ ਨਾਲ ਇਹ ਗਲਤੀ ਹੋ ਸਕਦੀ ਹੈ ਕਿ ਬਾਈ ਕੈਰਟ ਦਾ ਕਹਿ ਕੇ ਅਠਾਰਾਂ ਕੈਰਟ ਦੇ ਦਿੱਤਾ ਗਿਆ?
I think ਇੱਕ ਨੈਗਲੀਜੈਂਸੀ ਹੋ ਸਕਦੀ ਹੈ, ਕਿਉਂਕਿ ਮੈਂ ਨਹੀਂ ਸਮਝਦਾ ਕਿ ਐਡੇ ਐਡੇ ਵੱਡੇ ਸਟੋਰਸ ਜਿਹੜੇ ਇਸ ਤਰ੍ਹਾਂ ਦਾ ਕੋਈ ਠੱਗੀ ਵਾਲੀ ਗੱਲ ਕਰਨਗੇ।
ਹੂੰ ਹੂੰ
ਬਾਕੀ ਜੇ ਕੋਈ ਜੋ ਵੀ ਹੋਇਆ, it's wrong, ਇਹਨੂੰ ਜਸਟੀਫਾਈ ਤਾਂ ਨਹੀਂ ਕੀਤਾ ਜਾ ਸਕਦਾ।
ਹੂੰ
ਇੱਕ ਟ੍ਰੇਡ ਦੀ ਸਾਖ ਦੇ ਉੱਤੇ ਫਰਕ ਜ਼ਰੂਰ ਪੈਂਦਾ ਇਹਦਾ।
ਹੂੰ
ਹੁਣ ਉਹ ਚੀਜ਼ਾਂ ਓਪਨ ਦੇ ਵਿੱਚ ਆ ਗਈਆਂ ਤੇ ਕਸਟਮਰ ਨੂੰ ਇਹ ਚੀਜ਼ ਐਕਸੈਪਟ ਕਰਨੀ ਚਾਹੀਦੀ ਹੈ ਕਿ ਸਾਨੂੰ ਮੈਨੂਫੈਕਚਰਿੰਗ ਕਾਸਟ ਦੇਣੀ ਪਏਗੀ।
ਹੂੰ
ਹੁਣ ਜਦੋਂ ਉਹਨੂੰ ਕੋਈ ਜ਼ੀਰੋ ਪਰਸੈਂਟ ਜਾਂ ਦੋ ਪਰਸੈਂਟ ਜਾਂ ਚਾਰ ਪਰਸੈਂਟ ਦੇ ਵਿੱਚ ਜਾਂ ਛੇ ਪਰਸੈਂਟ ਦੇ ਵਿੱਚ ਜੁਐਲਰੀਆਂ ਵੇਚਦਾ ਹੈ ਨਾ, ਉਹ ਸਮਝੇ ਕਿ ਮੇਰੇ ਨਾਲ ਕਿਤੇ ਨਾ ਕਿਤੇ ਇਹਦੇ ਵਿੱਚ ਗਲਤ ਹੋ ਰਿਹਾ ਵਾ।
ਪਰ ਸਰ, ਇਹ ਜਿਹੜਾ ਲਾਲਚ ਹੈ, ਇਹ ਲਾਲਚ ਵੀ ਕੋਈ ਛੋਟੀਆਂ ਦੁਕਾਨਾਂ ਵੱਲੋਂ ਨਹੀਂ, ਵੱਡੇ ਬ੍ਰਾਂਡਸ ਦੇ ਵੱਲੋਂ ਦਿੱਤਾ ਜਾਂਦਾ ਤੇ ਉੱਥੇ ਲੋਕ ਅੱਖਾਂ ਬੰਦ ਕਰਕੇ ਜਾਂਦੇ, ਯਾਰ ਇੱਥੇ ਤਾਂ ਸਾਡੇ ਨਾਲ ਧੋਖਾ ਹੋ ਹੀ ਨਹੀਂ ਸਕਦਾ।
Sir, you are absolutely right.
ਹਾਂ, ਉਹ ਲੋਕਲ ਵਾਲੇ ਨੂੰ ਫੇਰ ਗਲਤ ਕਹਿ ਦੂਗਾ, ਪਰ ਬ੍ਰਾਂਡ ਤੇ ਉਹ ਅੱਖਾਂ ਬੰਦ ਕਰਕੇ ਜਾਏਗਾ।
ਤੁਸੀਂ ਨਾਰਮਲ ਕੰਮ ਹੀ ਉੱਪਰੋਂ ਗਲਤ ਸ਼ੁਰੂ ਹੋ ਰਹੇ ਹੈ।
ਹੂੰ
ਤੁਸੀਂ ਇੱਕ ਨੋਟ ਕਰੋ, ਇੱਥੇ ਇੱਕ ਕਿਸੇ ਜਗ੍ਹਾ ਤੇ ਸੇਲ ਲੱਗੀ ਹੋਏਗੀ, ਉੱਥੇ ਨਾ ਲਿਖਿਆ ਹੋਏਗਾ up to eighty percent less.
ਹੂੰ ਹੂੰ
Up to ਤਾਂ ਦਾ ਮਤਲਬ ਹੁੰਦਾ ਜਦੋਂ ਅੰਦਰ ਜਾਂਦੇ ਆ ਨਾ, ਉਹ ਅੱਸੀ ਪਰਸੈਂਟ ਦੇ ਤਾਂ ਨਾ ਇੱਦਾਂ ਦੇ ਸਮਾਨ ਰੱਖੇ ਹੋਊਗੇ ਜਿਹੜੇ ਤੁਸੀਂ ਫ੍ਰੀ ਦੇ ਵਿੱਚ ਵੀ ਨਹੀਂ ਲਓਗੇ।
ਬਿਲਕੁਲ
ਤੁਸੀਂ ਦੇਖਦੇ ਹੋ ਨਾ, ਜਦੋਂ ਸ਼ਰਟ ਲੈਣ ਗਏ ਉੱਥੇ ਇੱਦਾਂ ਹੀ ਸ਼ਰਟ ਰੱਖੀਆਂ ਹੋਊਗੀ ਅੱਸੀ ਪਰਸੈਂਟ ਲਾ ਕੇ, ਜਿਹਨੂੰ ਤੁਸੀਂ ਦੇਖਣਾ ਵੀ ਨਹੀਂ, ਫ੍ਰੀ ਦਊਂਗੇ ਤੁਹਾਨੂੰ ਤਾਂ ਵੀ ਨਹੀਂ ਤੁਸੀਂ ਲੈਣੀ, ਕਿ ਤੁਹਾਡੀ ਆਪਣੀ ਪਰਸਨੈਲਿਟੀ ਦੇ ਉੱਤੇ ਉਹ ਕਾਊਂਟ ਹੀ ਨਹੀਂ ਕਰਦੀ।
ਬਿਲਕੁਲ। ਹੂੰ
ਉਹਨਾਂ ਦਾ ਮਤਲਬ ਹੁੰਦਾ ਹੈ ਕਸਟਮਰ ਦਾ ਫਲੋ ਅੰਦਰ ਖਿੱਚਣਾ, ਅੰਦਰ ਆਵੇ ਤੇ ਉਹ ਕਿਸੇ ਚੀਜ਼ ਦਾ ਪਸੰਦ ਕਰੇ, ਇਹ ਬਿਨਾਂ ਲੈਸ ਤੋਂ ਜਾਂ ਦਸ ਪਰਸੈਂਟ ਲੈਸ ਤੇ ਵੀਹ ਪਰਸੈਂਟ ਲੈਸ ਤੇ ਉਹ ਲੈਂਦਾ ਵਾ।
ਹੂੰ
ਇਹ ਜਿਹੜੀ ਚੀਜ਼ਾਂ, ਇਹ ਪ੍ਰੈਕਟਿਸ ਗਲਤ ਹੈਗੀ ਹੈ, ਇਹ ਠੱਗੀ ਹੈ।
ਹੂੰ
I think so ਇਹਦੇ ਤੇ ਵੀ ਕੋਈ ਲਾਅ ਬਣਨਾ ਚਾਹੀਦਾ ਵਾ।
Jan Hetaishi, ਟੀ ਆਰ ਪੀ नहीं भरोसा आपका।
ਸੋਨਾ ਹਰ ਕਿਸੇ ਨੂੰ ਚੰਗਾ ਲੱਗਦਾ ਤੇ ਜਦੋਂ ਜਦੋਂ ਕਿਸੇ ਦਾ ਹੱਥ ਪੈਂਦਾ ਤਾਂ ਆਪਣੇ ਹਿਸਾਬ ਦੇ ਨਾਲ ਸੋਨਾ ਹਰ ਕੋਈ ਖਰੀਦਦਾ। ਪਰ ਜੇਕਰ ਤੁਹਾਡੇ ਨਾਲ ਤੁਸੀਂ ਇੱਕ ਇੱਕ ਰੁਪਈਆ ਕਰਕੇ ਜੋੜਿਆ ਹੋਵੇ ਤੇ ਤੁਸੀਂ ਸੋਨਾ ਖਰੀਦਿਆ ਹੋਵੇ ਤੇ ਬਾਈ ਕੈਰਟ ਦਾ ਕਹਿ ਕੇ ਤੁਹਾਨੂੰ ਦੇ ਅਠਾਰਾਂ ਕੈਰਟ ਦਾ ਦਿੱਤਾ ਜਾਵੇ, ਤਾਂ ਤੁਸੀਂ ਵੀ ਸੋਚ ਸਕਦੇ ਹੋ ਕਿ ਤੁਸੀਂ ਕਿੰਨਾ ਠੱਗਿਆ ਮਹਿਸੂਸ ਕਰੋਗੇ। ਅਜਿਹਾ ਹੀ ਮਾਮਲਾ ਲੁਧਿਆਣੇ ਦੇ ਵਿੱਚ ਡਾਬਾ ਦੇ ਰਹਿਣ ਵਾਲੇ ਇੱਕ ਮਾਂ ਪੁੱਤਰ ਦੇ ਨਾਲ ਹੋਇਆ। ਅੱਜ ਤੋਂ ਚਾਰ ਸਾਲ ਪਹਿਲਾਂ ਦੋ ਹਜ਼ਾਰ ਇੱਕੀ ਦੇ ਵਿੱਚ ਜੁਲਾਈ ਦੇ ਵਿੱਚ ਉਹਨਾਂ ਨੇ ਨਾਮੀ ਕੰਪਨੀ Kalyan Jewellers, ਜੋ ਹਰ ਕਿਤੇ ਉਹਨਾਂ ਦੇ ਆਊਟਲੈਟਸ ਹੈਗੇ ਨੇ, ਤਿੰਨ ਸੌ ਤੋਂ ਵੱਧ ਉਹਨਾਂ ਦੇ ਸਟੋਰਸ ਨੇ, ਉਹਨਾਂ ਤੋਂ ਇੱਕ ਪੈਂਡੈਂਟ ਖਰੀਦਿਆ ਸੀਗਾ ਬਾਈ ਕੈਰਟ ਦਾ, ਜੋ ਕ- ਉਹਨਾਂ ਨੇ ਸਟੋਰ ਵਾਲਿਆਂ ਨੇ ਉਹਨਾਂ ਨੂੰ ਕਿਹਾ ਸੀ ਕਿ ਇਹ ਬਾਈ ਕੈਰਟ ਦਾ, ਪਰ ਬਾਅਦ ਦੇ ਵਿੱਚ ਉਸ 'ਤੇ ਇੱਕ ਹੋਲ ਹੋਲਮਾਰਕ ਵੀ ਨਹੀਂ ਸੀ, ਜੋ ਇੰਡੀਅਨ ਸਟੈਂਡਰਡਸ ਦੇ ਮੁ- ਮੁਤਾਬਕ, ਸਰਕਾਰ ਦੇ ਮੁਤਾਬਕ ਹਾਲਮਾਰਕਿੰਗ ਜੁਐਲਰੀ ਤੇ ਹੋਣਾ ਜ਼ਰੂਰੀ ਹੈ, ਉਹ ਹਾਲਮਾਰਕ ਵੀ ਉਸ ਤੇ ਮੌਜੂਦ ਨਹੀਂ ਸੀ। ਤਾਂ ਬਾਅਦ ਦੇ ਵਿੱਚ ਜਦੋਂ ਉਹਨਾਂ ਨੂੰ ਸ਼ੱਕ ਹੋਇਆ ਤਾਂ ਉਹਨਾਂ ਨੇ ਇੱਕ ਨਿੱਜੀ ਲੈਬ ਤੋਂ ਟੈਸਟ ਕਰਵਾਇਆ ਤੇ ਉਸ ਦੀ ਕੁਆਲਿਟੀ ਪਝੱਤਰ ਫੀਸਦ ਨਿਕਲੀ, ਯਾਨੀ ਅਠਾਰਾਂ ਕੈਰਟ ਦੇ ਬਰਾਬਰ ਉਸ ਦੀ ਕੁਆਲਿਟੀ ਨਿਕਲੀ। ਜਿਸ ਤੋਂ ਬਾਅਦ ਕੰਪਨੀ ਦੇ ਨਾਲ ਵੀ ਉਹਨਾਂ ਨੇ ਰਾਬਤਾ ਕਾਇਮ ਕੀਤਾ, ਪਰ ਕੰਪਨੀ ਨੇ ਕੋਈ ਸੁਣਵਾਈ ਨਹੀਂ ਕੀਤੀ। ਫਿਰ ਉਹਨਾਂ ਨੇ ਕੰਜ਼ਿਊਮਰ ਕੋਰਟ ਦਾ ਦਰਵਾਜ਼ਾ ਖੜਕਾਇਆ, ਜਿਸ ਤੋਂ ਬਾਅਦ ਕੰਜ਼ਿਊਮਰ ਕੋਰਟ ਨੇ ਅ, ਫਟਕਾਰ ਵੀ ਲਗਾਈ ਹੈ ਤੇ ਇੱਕ ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ। ਇਹ ਗੋਲਡ ਉਹਨਾਂ ਨੇ ਗੋਲਡ ਸਕੀਮ ਦੇ ਵਿੱਚ ਖਰੀਦਿਆ ਸੀਗਾ। ਤੇ ਐਦਾਂ ਲੋਕਾਂ ਦੇ ਨਾਲ ਕਿਸ ਤਰੀਕੇ ਨਾਲ ਠੱਗੀ ਹੋ ਸਕਦੀ ਹੈ, ਕਿਉਂਕਿ ਇੱਕ ਜੁਐਲਰੀ ਵਾਲੇ ਦੇ ਕਰਕੇ ਬਾਕੀ ਜੁਐਲਰਸ ਦੀ ਵੀ ਬਦਨਾਮੀ ਹੁੰਦੀ ਹੈ, ਇਸ ਦੀ ਗੱਲਬਾਤ ਕਰਾਂਗੇ। ਸਾਡੇ ਨਾਲ Fountain Chowk Jewellery Market Association ਦੇ ਜਨਰਲ ਸੈਕਟਰੀ ਅਤੇ ਜੀਜੇਸੀ ਦੇ ਜ਼ੋਨਲ ਮੈਂਬਰ ਮਨੋਜ ਟਾਂਡਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਅ, ਇੱਕ ਜੁਐਲਰੀ ਵਾਲਾ ਜੋ ਬਹੁਤ ਨਾਮ ਨਾਮਚੀਨ ਹੈ ਪੂਰੇ ਭਾਰਤ ਦੇ ਵਿੱਚ, ਦੁਬਈ, ਕੁਵੈਤ ਵਰਗੀਆਂ ਕੰਟਰੀਜ਼ ਦੇ ਵਿੱਚ ਵੀ ਉਹਨਾਂ ਦੇ ਸਟੋਰ ਨੇ, ਕਿਸ ਤਰੀਕੇ ਨਾਲ ਇਹ ਗਲਤੀ ਹੋ ਸਕਦੀ ਹੈ ਕਿ ਬਾਈ ਕੈਰਟ ਦਾ ਕਹਿ ਕੇ ਅਠਾਰਾਂ ਕੈਰਟ ਦੇ ਦਿੱਤਾ ਗਿਆ?
ਵੈਲ, ਹੈ ਤਾਂ ਇਹ I think it's I think ਇੱਕ ਨੈਗਲੀਜੈਂਸੀ ਹੋ ਸਕਦੀ ਹੈ, ਕਿਉਂਕਿ ਮੈਂ ਨਹੀਂ ਸਮਝਦਾ ਕਿ ਐਡੇ ਐਡੇ ਵੱਡੇ ਸਟੋਰਸ
ਹੂੰ ਹੂੰ
ਜਿਹੜੇ ਇਸ ਤਰ੍ਹਾਂ ਦਾ ਕੋਈ ਕ- ਠੱਗੀ ਵਾਲੀ ਗੱਲ ਕਰਨਗੇ।
ਹੂੰ
ਬਾਕੀ ਜੇ ਕੋਈ ਜੋ ਵੀ ਹੋਇਆ, it's wrong, ਇਹਨੂੰ ਜਸਟੀਫਾਈ ਤਾਂ ਨਹੀਂ ਕੀਤਾ ਜਾ ਸਕਦਾ।
ਹੂੰ
ਇੱਕ ਟ੍ਰੇਡ ਦੀ ਸਾਖ ਦੇ ਉੱਤੇ ਫਰਕ ਜ਼ਰੂਰ ਪੈਂਦਾ ਇਹਦਾ।
ਹੂੰ
ਜੇ ਇਹ ਨੈਗਲੀਜੈਂਸੀ ਹੈ ਤੇ ਉਹਦੇ ਲਈ ਜਦੋਂ ਕਸਟਮਰ ਨੇ ਰਾਬਤਾ ਕੀਤਾ ਸੀਗਾ ਸਟੋਰ ਦੇ ਨਾਲ, ਤੇ ਉਹਨਾਂ ਨੂੰ ਉਸ ਵੇਲੇ ਹੀ ਸੁਧਾਰ ਕਰ ਲੈਣਾ ਚਾਹੀਦਾ ਸੀਗਾ।
ਹੂੰ ਹੂੰ
ਗਲਤੀ ਹੋਇਆ ਹੈ ਜਾਂ ਜੋ ਵੀ ਹੋਇਆ, ਗੋਡ ਨੋਜ਼ ਜਾਂ ਉਹ ਜਾਣਦੇ ਹੈ, ਮੈਂ ਇਹਦੇ 'ਚ ਤਾਂ ਬਹੁਤੀ ਟਿੱਪਣੀ ਨਹੀਂ ਕਰਦਾ।
ਹੂੰ
ਪਰ ਜੇ ਕੋਈ ਗਲਤੀ ਹੋ ਵੀ ਗਈ ਹੈ, ਕਲੈਰੀਕਲ ਹੋਈ ਹੈ ਜਾਂ ਕਿਸ ਤਰ੍ਹਾਂ ਵੀ ਹੋਈ ਹੈ, ਉਹਨਾਂ ਨੂੰ ਇਹਨੂੰ ਸੁਧਾਰ ਕਰ ਲੈਣਾ ਚਾਹੀਦਾ ਸੀ।
ਹੂੰ ਸਰ, ਜਿਸ ਤਰ੍ਹਾਂ ਗੋਲਡ ਸਕੀਮ ਦੇ ਵਿੱਚ ਬਹੁਤ ਵਾਰੀ ਦੇਖਣ ਨੂੰ ਮਿਲਿਆ, ਲੋਕਲ ਮਾਰਕੀਟ ਸ਼ਾਪਕੀਪਰਸ ਵੀ ਜਿਹੜੇ ਹੁੰਦੇ ਨੇ, ਉਹ ਵੀ ਗੋਲਡ ਸਕੀਮ ਦੇ ਵਿੱਚ ਜਿਹੜਾ ਸੋਨਾ ਦੇ ਦਿੰਦੇ ਨੇ ਨਾ, ਉਹ ਕਈ ਵਾਰੀ ਅ, ਗਲਤ ਸੋਨਾ ਨਿਕਲਦਾ। ਇਹ ਗੋਲਡ ਸਕੀਮਸ ਦੇ ਵਿੱਚ ਇੱਦਾਂ ਦਾ ਧੱਕਾ ਕਿਉਂ ਹੁੰਦਾ?
ਸਰ, ਗੱਲ ਇੱਕ ਨਾ ਬੜੀ ਵੱਡੀ ਹੈ। ਇੱਕ ਮੈਨੂਫੈਕਚਰਿੰਗ ਆਫ ਜੁਐਲਰੀ ਜਿਹੜੀ ਹੈ, ਜੁਐਲਰੀ ਦੀ ਮੈਨੂਫੈਕਚਰਿੰਗ ਹੈ ਨਾ, ਉਹਦੀ ਇੱਕ ਮੈਨੂਫੈਕਚਰਿੰਗ ਕਾਸਟ ਹੁੰਦੀ ਹੈਗੀ ਹੈ। ਤੁਸੀਂ ਨਾਰਮਲੀ ਦੇਖਦੇ ਹੋ ਕਈ ਸਟੋਰਸ, ਮੈਂ ਨਾਮ ਤਾਂ ਨਹੀਂ ਲਵਾਂਗਾ ਉਹਨਾਂ ਦਾ, ਜਿਹੜੇ ਬਾਹਰ ਐਡਵਰਟਾਈਜ਼ਮੈਂਟ ਕਰ ਦਿੰਦੇ ਹੈ ਕਿ zero percent making charges, fifty percent off on making charges.
ਹੂੰ
These all are nothing more than a fraud. ਇੱਕ ਜੁਐਲਰੀ ਦੀ ਮੈਨੂਫੈਕਚਰਿੰਗ ਕਾਸਟ ਅੱਜ ਦੇ ਟਾਈਮ 'ਚ ਅੱਠ ਤੋਂ ਦਸ ਪਰਸੈਂਟ ਸਾਨੂੰ ਪੈਂਦੀ ਹੈਗੀ ਹੈ।
ਹੂੰ।
ਸਟੋਰਸ ਦੇ ਖਰਚੇ ਵਗੈਰਾ ਲਗਾ ਲਗੂ ਕੇ।
ਜੀ
ਅਤੇ ਜਦੋਂ ਉਹ ਜੁਐਲਰੀ ਐਂਡ ਕਸਟਮਰ ਨੂੰ ਸੇਲ ਕੀਤੀ ਜਾਂਦੀ ਹੈ, ਜੇ ਉਹ ਸਹੀ ਤਰੀਕੇ ਨਾਲ ਵੇਚੀ ਜਾਵੇ ਤਾਂ ਮੇਰਾ ਖਿਆਲ ਉਹ ਦਸ ਔਰ ਬਾਰਾਂ, ਈਵਨ I think so, ਜੇ ਸਹੀ ਜੁਐਲਰੀ, ਅੱਛੀ ਜੁਐਲਰੀ ਆ, ਪੰਦਰਾਂ ਪਰਸੈਂਟ ਤੋਂ ਘੱਟ ਕਸਟਮਰ ਨੂੰ ਨਹੀਂ ਮਿਲਣੀ ਚਾਹੀਦੀ,
ਠੀਕ ਹੈ।
ਪਰ ਲੋਕ ਜ਼ੀਰੋ ਪਰਸੈਂਟ ਦੇ ਦਿੰਦੇ ਹੈ। ਹੁਣ ਇਹ ਚੀਜ਼ਾਂ ਇੱਕ ਐਜੂਕੇਟਿਡ ਬੰਦੇ ਨੂੰ ਸਮਝਣੀ ਚਾਹੀਦੀ ਹੈ ਕਿ ਕੱਪੜਾ ਰੈਡੀਮੇਡ ਥਾਨ ਦੇ ਰੇਟ ਤੋਂ ਵੀ ਘੱਟ ਨਹੀਂ ਮਿਲ ਸਕਦਾ।
ਹੂੰ ਹੂੰ
ਉਹਨੂੰ ਵੀ ਸਿਲਾਈ ਦਾ ਖਰਚਾ ਪੈਂਦਾ ਹੈ, ਧਾਗੇ ਦਾ ਖਰਚਾ ਪੈਂਦਾ ਅਤੇ ਸੀਨ ਵਾਲੇ ਦਾ ਖਰਚਾ ਪੈਂਦਾ।
ਬਿਲਕੁਲ।
ਇੱਦਾਂ ਜੁਐਲਰੀ ਇਹਨੂੰ ਬਣਾਉਣ ਦੀ ਇੱਕ ਕੋਸਟਿੰਗ ਹੈ।
ਹੂੰ
ਜਦੋਂ ਹੁਣ ਆਪਾਂ ਸੋਨੇ ਦੇ ਬਾਈ ਕੈਰਟ ਦੇ ਰੇਟ ਦੇ ਉੱਤੇ ਦੇ ਦਿੰਦੇ ਹਾਂ ਤਾਂ ਉਹ ਗਲਤ ਕੰਮ ਹੁੰਦਾ।
ਹੂੰ
ਉਹ ਨੈਚੁਰਲੀ ਉਹ ਕਿਤੋਂ ਨਾ ਕਿਤੋਂ ਕੱਢਿਆ ਜਾਂਦਾ, ਚਾਹੇ ਉਹ ਪਿਓਰਿਟੀ ਦੇ ਵਿੱਚੋਂ ਨਾ ਕੱਢਿਆ ਜਾਵੇ, ਪਰ ਉਹ ਬੜੇ ਹੋਰ ਤਰੀਕਿਆਂ ਨਾਲ ਕੱਢਦੇ ਆ ਲੋਕ, ਸਟੋਨਸ ਦੀ ਵੇਰੀਏਸ਼ਨਸ ਜਾਂ ਜੋ ਵੀ ਹੈਗੀ ਹੈ।
ਹੂੰ ਹੂੰ
That is a wrong practice ਹੈ ਜਿਹੜੀ ਨਹੀਂ ਹੋਣੀ ਚਾਹੀਦੀ।
ਹੂੰ ਹੂੰ
ਪਰ ਕਾਰਨ ਇਹ ਹੈ ਕਿ ਡਿਊ ਟੂ ਕੰਪੀਟੀਸ਼ਨਸ ਇੱਕ ਐਡਵਰਟਾਈਜ਼ਮੈਂਟ ਪਿੱਛੇ ਚੰਡੀਗੜ੍ਹ ਦੇ ਕੁਛ ਜੁਐਲਰਸ ਨੇ ਇੱਦਾਂ ਦੀਆਂ ਇੱਥੇ ਕੀਤੀਆਂ, ਇੱਥੇ ਐਗਜ਼ੀਬਿਸ਼ਨਸ ਦੇ ਉੱਤੇ ਆ ਕੇ ਇੱਦਾਂ ਦੀਆਂ ਜੁਐਲਰੀਆਂ ਦੀਆਂ ਐਡਵਰਟਾਈਜ਼ਮੈਂਟ ਕਰਦੇ ਹੈਗੇ ਹੈ।
ਹੂੰ ਹੂੰ
ਕੁੰਦਨ ਜੁਐਲਰੀ ਦੇ ਵਿੱਚ ਉਧਰ ਇਹ ਕਈ ਚੀਜ਼ਾਂ ਹੈਗੀਆਂ ਜਿਹੜੀਆਂ ਟਰਾਂਸਪੇਰੈਂਸੀ ਤੋਂ ਬਾਹਰ ਚਲੇ ਜਾਂਦੀਆਂ।
ਹੂੰ
ਗੌਰਮੈਂਟ ਨੇ ਬੀ I S ਵੱਲੋਂ ਹਾਲ ਮਾਰਕਿੰਗ ਸ਼ੁਰੂ ਕੀਤੀ, ਇੱਕ ਬਹੁਤ ਹੀ ਅੱਛਾ ਔਰ ਸ਼ਲਾਘਾਯੋਗਾ ਇਹ ਕਦਮ ਸੀਗਾ ਜਿਹਨੂੰ ਸਾਰੇ ਜੁਐਲਰਸ ਨੇ welcome ਕੀਤਾ ਸੀਗਾ ਕਿ ਕਿਉਂਕਿ ਇਹਦੇ ਨਾਲ ਸਾਡੇ ਉੱਤੇ ਨਾ ਇੱਕ ਕਲੰਕ ਧੋਤਿਆ ਜਾਂਦਾ ਕਿ ਲੋਕ ਅੱਗੇ ਕਹਿੰਦੇ ਸੀ ਨਾ ਕਿ ਸੁਨਿਆਰੇ ਦਾ ਜੀ ਸਕੀ ਮਾਂ ਨੂੰ ਨਹੀਂ ਬਖਸ਼ਦੇ ਜੀ।
ਹੂੰ ਹੂੰ ਜੀ ਹੂੰ
ਇਹ ਜਿਹੜੇ ਫਜ਼ੂਲ ਦੇ ਕਲੰਕ ਸੀਗੇ। ਕਾਰਨ ਕੀ ਸੀਗਾ? ਅੱਗੇ ਟਾਂਕੇ ਵਾਲੀ ਜੁਐਲਰੀ ਬਣਦੀ ਸੀਗੀ, ਉਹ ਬਾਈ ਕੈਰਟ ਜੁਐਲਰੀ ਹੁੰਦੀ ਸੀਗੀ ਤੇ ਉਹਦੇ ਵਿੱਚ ਦਸ ਤੋਂ ਬਾਰਾਂ ਪਰਸੈਂਟ ਟਾਂਕਾ ਲੱਗਦਾ ਸੀਗਾ।
ਹੂੰ ਹੂੰ
ਕਿਸੇ ਵਿੱਚ ਪੰਦਰਾਂ ਲੱਗ ਗਿਆ, ਕਿਸੇ 'ਚ ਅੱਠ ਲੱਗ ਗਿਆ, ਕਿਸੇ 'ਚ ਚਾਰ ਲੱਗ ਗਿਆ।
ਹੂੰ ਹੂੰ
ਅਤੇ ਆਮ ਤੌਰ ਜਿਊਲਰ ਦਸ ਪਰਸੈਂਟ ਵਾਪਸੀ ਦੀ ਗਰੰਟੀ ਦਿੰਦੇ ਸੀਗੇ ਅਤੇ ਉਹਦੀ ਮੈਲਟਿੰਗ ਪਿਓਰਟੀ ਅਠਾਰਾਂ ਤੋਂ ਵੀਹ ਕੈਰਟ ਨਿਕਲਦੀ ਸੀਗੀ।
ਜੀ ਹੂੰ
ਪਰ ਉਹ ਕੋਈ ਝੂਠ ਨਹੀਂ ਸੀਗਾ, ਉਹ ਇੱਕ ਕਹਿ ਕੇ ਦਿੱਤਾ ਜਾਂਦਾ ਸੀ ਕਿ ਇਹਦੇ ਵਿੱਚ ਇੰਨਾ ਟਾਂਕਾ ਲੱਗਿਆ ਹੋਇਆ।
ਠੀਕ ਹੈ।
ਪਰ ਉਹ ਜਦੋਂ ਕਸਟਮਰ ਸੇਲ ਕਰਨ ਆਉਂਦਾ ਸੀਗਾ, ਉਹ ਭੁੱਲ ਜਾਂਦਾ ਸੀ ਕਿ ਮੈਨੂੰ ਟਾਂਕਾ ਵੀ ਲੱਗਿਆ ਹੋਇਆ।
ਹੂੰ
ਫਿਰ ਹਾਲ ਮਾਰਕਿੰਗ ਆ ਗਈ, ਬਹੁਤ ਅੱਛੀ ਚੀਜ਼ ਹੋ ਗਈ। ਇਹਦੇ ਵਿੱਚ ਹਾਲ ਮਾਰਕਿੰਗ 'ਚ ਗੋਲਡ ਦਾ ਹੀ ਟਾਂਕਾ ਲੱਗਣਾ ਸ਼ੁਰੂ ਹੋ ਗਿਆ।
ਹੂੰ
ਬਾਈ ਕੈਰਟ ਦੀ ਮੈਲਟਿੰਗ ਪਿਓਰਿਟੀ ਬਾਈ ਕੈਰਟ ਹੋਣੀ ਸ਼ੁਰੂ ਹੋ ਗਈ।
ਹੂੰ
ਪਰ ਹੁਣ ਜਦੋਂ ਉਹ ਜਿਹੜਾ ਉਹ ਦਸ ਪਰਸੈਂਟ ਉਹ ਟਾਂਕੇ ਵਾਲਾ ਕੋਸਟਿੰਗ ਸੀਗੀ, ਉਹ ਨੈਚੁਰਲੀ ਗੋਲਡ ਦੇ ਉੱਪਰ ਹੀ ਪੈਣੀ ਸੀ ਨਾ, ਉਹ ਮੈਨੂਫੈਕਚਰਿੰਗ ਡਾਇਰੈਕਟ ਦੇਣੀ ਪੈ ਗਈ, ਕਿਤੇ ਉਹ ਹਿਡਨ 'ਚ ਹੁੰਦੀ ਸੀਗੀ।
ਪੈਣੀ ਸੀ ਬਿਲਕੁਲ। ਹੂੰ ਹੂੰ
ਹੁਣ ਉਹ ਚੀਜ਼ਾਂ ਓਪਨ ਦੇ ਵਿੱਚ ਆ ਗਈਆਂ ਤੇ ਕਸਟਮਰ ਨੂੰ ਇਹ ਚੀਜ਼ ਐਕਸੈਪਟ ਕਰਨੀ ਚਾਹੀਦੀ ਹੈ ਕਿ ਸਾਨੂੰ ਮੈਨੂਫੈਕਚਰਿੰਗ ਕਾਸਟ ਦੇਣੀ ਪਏਗੀ।
ਹੂੰ
ਹੁਣ ਜਦੋਂ ਉਹਨੂੰ ਕੋਈ ਜ਼ੀਰੋ ਪਰਸੈਂਟ ਜਾਂ ਦੋ ਪਰਸੈਂਟ ਜਾਂ ਚਾਰ ਪਰਸੈਂਟ ਦੇ ਵਿੱਚ ਜਾਂ ਛੇ ਪਰਸੈਂਟ ਦੇ ਵਿੱਚ ਜੁਐਲਰੀਆਂ ਵੇਚਦਾ ਹੈ ਨਾ, ਉਹ ਸਮਝੇ ਕਿ ਮੇਰੇ ਨਾਲ ਕਿਤੇ ਨਾ ਕਿਤੇ ਇਹਦੇ ਵਿੱਚ ਗਲਤ ਹੋ ਰਿਹਾ ਵਾ।
ਹੂੰ ਪਰ ਸਰ, ਇਹ ਜਿਹੜਾ ਲਾਲਚ ਹੈ, ਇਹ ਲਾਲਚ ਵੀ ਕੋਈ ਛੋਟੀਆਂ ਦੁਕਾਨਾਂ ਵੱਲੋਂ ਨਹੀਂ, ਵੱਡੇ ਬ੍ਰਾਂਡਸ ਦੇ ਵੱਲੋਂ ਦਿੱਤਾ ਜਾਂਦਾ ਤੇ ਉੱਥੇ ਲੋਕ ਅੱਖਾਂ ਬੰਦ ਕਰਕੇ ਜਾਂਦੇ, ਯਾਰ ਇੱਥੇ ਤਾਂ ਸਾਡੇ ਨਾਲ ਧੋਖਾ ਹੋ ਹੀ ਨਹੀਂ ਸਕਦਾ।
Sir, you are absolutely right.
ਹਾਂ, ਉਹ ਲੋਕਲ ਵਾਲੇ ਨੂੰ ਫੇਰ ਗਲਤ ਕਹਿ ਦੂਗਾ, ਪਰ ਬ੍ਰਾਂਡ ਤੇ ਉਹ ਅੱਖਾਂ ਬੰਦ ਕਰਕੇ ਜਾਏਗਾ।
ਤੁਸੀਂ ਨਾਰਮਲ ਕੰਮ ਹੀ ਉੱਪਰੋਂ ਗਲਤ ਸ਼ੁਰੂ ਹੋ ਰਹੇ ਹੈ।
ਹੂੰ
ਤੁਸੀਂ ਇੱਕ ਨੋਟ ਕਰੋ, ਇੱਥੇ ਇੱਕ ਕਿਸੇ ਜਗ੍ਹਾ ਤੇ ਸੇਲ ਲੱਗੀ ਹੋਏਗੀ, ਉੱਤੇ ਨਾ ਲਿਖਿਆ ਹੋਏਗਾ up to eighty percent less,
ਹੂੰ ਹੂੰ
up to eighty percent less.
ਹੂੰ
ਉਹ ਅਪ ਟੂ ਤਾਂ ਦਾ ਮਤਲਬ ਹੁੰਦਾ ਜਦੋਂ ਅੰਦਰ ਜਾਂਦੇ ਹੋ ਨਾ, ਉਹ ਅੱਸੀ ਪਰਸੈਂਟ ਦੇ ਤਾਂ ਨਾ ਇੱਦਾਂ ਦੇ ਸਮਾਨ ਰੱਖੇ ਹੋਊਗੇ ਜਿਹੜੇ ਤੁਸੀਂ ਫ੍ਰੀ ਦੇ ਵਿੱਚ ਵੀ ਨਹੀਂ ਲਓਗੇ।
ਬਿਲਕੁਲ।
ਤੁਸੀਂ ਦੇਖਦੇ ਹੋ ਨਾ, ਜਦੋਂ ਸ਼ਰਟ ਲੈਣ ਗਏ, ਉੱਥੇ ਇੱਦਾਂ ਹੀ ਸ਼ਰਟ ਰੱਖੀਆਂ ਹੋਊਗੀ ਅੱਸੀ ਪਰਸੈਂਟ ਲਾ ਕੇ, ਜਿਹਨੂੰ ਤੁਸੀਂ ਦੇਖਣਾ ਵੀ ਨਹੀਂ, ਫ੍ਰੀ ਦਊਂਗੇ ਤੁਹਾਨੂੰ ਤਾਂ ਵੀ ਨਹੀਂ ਤੁਸੀਂ ਲੈਣੀ, ਕਿ ਤੁਹਾਡੀ ਆਪਣੀ ਪਰਸਨੈਲਿਟੀ ਦੇ ਉੱਤੇ ਉਹ ਕਾਊਂਟ ਹੀ ਨਹੀਂ ਕਰਦੀ।
ਬਿਲਕੁਲ। ਹੂੰ ਬਿਲਕੁਲ।
ਉਹਨਾਂ ਦਾ ਮਤਲਬ ਹੁੰਦਾ ਹੈ ਕਸਟਮਰ ਦਾ ਫਲੋ ਅੰਦਰ ਖਿੱਚਣਾ, ਅੰਦਰ ਆਵੇ ਤੇ ਉਹ ਕਿਸੇ ਚੀਜ਼ ਪਸੰਦ ਕਰੇ, ਇਹ ਬਿਨਾਂ ਲੈਸ ਤੋਂ ਜਾਂ ਦਸ ਪਰਸੈਂਟ ਲੈਸ ਤੇ ਵੀਹ ਪਰਸੈਂਟ ਲੈਸ ਤੇ ਉਹ ਲੈਂਦਾ ਵਾ।
ਹੂੰ
ਇਹ ਜਿਹੜੀ ਚੀਜ਼ਾਂ, ਇਹ ਪ੍ਰੈਕਟਿਸ ਗਲਤ ਹੈਗੀ ਹੈ, ਇਹ ਠੱਗੀ ਹੈ।
ਹੂੰ
I think so ਇਹਦੇ ਤੇ ਵੀ ਕੋਈ ਲਾਅ ਬਣਨਾ ਚਾਹੀਦਾ ਵਾ
ਹੂੰ
ਕਿ ਜਿਹਦੇ ਨਾਲ ਇੱਕ ਟਰਾਂਸਪੇਰੈਂਸੀ ਹੋਵੇ।
ਹੂੰ
ਹੁਣ ਇਹ ਜਿਹੜੀ ਐਡਵਰਟਾਈਜ਼ਮੈਂਟ ਹੈ, ਗੋਲਡ ਦਾ ਰੇਟ ਓਪਨ ਇੰਟਰਨੈਸ਼ਨਲ ਰੇਟ ਹੈ, ਕੋਈ ਪੈਦਾ ਨਹੀਂ ਹੋਇਆ ਕਿ ਉਹਨੂੰ ਸਸਤਾ ਵੇਚ ਦੇਵੇ। ਹੁਣ ਮੈਂ ਪਿੱਛੇ ਦਿੱਲੀ ਗਿਆ ਸੀਗਾ ਤੇ ਉੱਥੇ ਤੇ ਇੱਕ ਐਡਵਰਟਾਈਜ਼ਮੈਂਟ ਹੋ ਰਹੀ ਸੀ ਜੀ, ਜਿਸ ਤਰ੍ਹਾਂ ਗੋਲਡ ਦਾ ਰੇਟ ਬਾਈ ਕੈਰਟ ਦਾ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਕਰੀਬ ਹੈਗਾ ਤੇ ਇੱਕ ਲੱਖ ਅਠਾਰਾਂ ਹਜ਼ਾਰ ਦੇ ਕਰੀਬ ਹੈਗਾ।
ਹੂੰ ਹੂੰ
ਉਹ ਐਡਵਰਟਾਈਜ਼ਮੈਂਟ ਕਰ ਰਹੇ ਆ ਜੀ ਇੱਕ ਲੱਖ ਦੋ ਹਜ਼ਾਰ ਰੁਪਇਆ ਜੀ।
ਅੱਛਾ।
ਉਹ ਮੈਨੂੰ ਹਜੇ ਤੱਕ ਸਮਝ ਨਹੀਂ ਆਉਂਦਾ ਕਿ ਇੱਕ ਲੱਖ ਦੋ ਹਜ਼ਾਰ ਰੁਪਈਆ ਕਿਸ ਤਰ੍ਹਾਂ ਦੇ ਰਿਹਾ।
ਹੂੰ
ਚਾਂਸ ਦੀ ਗੱਲ ਹੈ, ਮੈਂ ਵੀ ਘੁੰਮਦਾ ਫਿਰਦਾ ਫਿਰ ਉਹਨਾਂ ਦੁਕਾਨਾਂ 'ਤੇ ਗਿਆ ਕਿ ਦੇਖੀਏ, ਮੈਂ ਵੀ ਸਮਝਣ ਦੀ ਕੋਸ਼ਿਸ਼ ਕਰਾਂ ਕਿ ਇਹ ਕੀ ਕਰਦੇ ਆ, ਤੇ ਜਾ ਕੇ ਦੇਖਿਆ ਕਿ ਉਸ ਬੰਦੇ ਨੇ ਜੁਐਲਰੀ ਹੀ ਇੱਦਾਂ ਦੀ ਰੱਖੀ ਹੋਈ ਸੀਗੀ ਜਿਹਦੇ ਵਿੱਚ ਫਿਫਟੀ ਪਰਸੈਂਟ ਸਟੋਨ ਜੜੇ ਹੋਏ ਸੀਗੇ।
ਅੱਛਾ।
ਉਹ ਫਿਫਟੀ ਪਰਸੈਂਟ ਸਟੋਨ ਜੜ ਕੇ ਉਹ ਪੱਚੀ ਪਰਸੈਂਟ ਉਹਨੂੰ ਲੈਸ ਕਰ ਦਿੰਦਾ ਸੀਗਾ।
ਹੂੰ
ਉਹ ਤਾਂ ਕਮਾਈ ਉਹਦੀ ਤਾਂ ਹੋ ਗਈ ਤਾਂ ਪੱਚੀ ਤੋਂ ਤੀਹ ਪਰਸੈਂਟ।
ਹੂੰ
ਪਰ ਲੋਕ ਨਹੀਂ ਸਮਝਦੇ ਇਸ ਚੀਜ਼ ਨੂੰ। ਜੇ ਅਸੀਂ ਇੱਥੇ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਨਹੀਂ ਜੀ ਨਹੀਂ, ਉਹ ਦੁਕਾਨਦਾਰ ਸਸਤਾ ਦੇ ਰਿਹਾ।
ਹੂੰ
It's why
ਹੂੰ ਤੇ ਸਰ, ਜਿਸ ਤਰ੍ਹਾਂ ਇਹ ਗੋਲਡ ਸਕੀਮਸ ਦੀ ਵੀ ਮੈਂ ਤੁਹਾਡੇ ਤੋਂ ਸ਼ੁਰੂਆਤ ਕੀਤੀ ਸੀ, ਇਹ ਹੁੰਦਾ ਗੋਲਡ ਸਕੀਮਸ ਦੇ ਵਿੱਚ ਕਿ ਸੋਨਾ ਜਿਹੜਾ ਆ ਉਹ ਗਲਤ ਦੇ ਦਿੱਤਾ ਜਾਂਦਾ ਜਾਂ ਕੋਈ ਇੱਦਾਂ ਦੀ ਹੇਰਾਫੇਰੀ ਗੋਲਡ ਸਕੀਮਸ ਦੇ ਵਿੱਚ ਹੁੰਦੀ ਹੈ?
I think so ਦੇਖੋ, ਜਿਹੜਾ ਹਾਲਮਾਰਕ ਜੁਐਲਰੀ ਹੈਗੀ ਹੈ ਨਾ, ਉਹਦੇ ਵਿੱਚ ਪਿਓਰਿਟੀ ਵਿੱਚ ਤਾਂ ਨਹੀਂ ਕੋਈ ਚਾਂਸਸ ਪੋਸੀਬਿਲਿਟੀ ਦੇ ਕਿ ਕੋਈ ਫਰਕ ਆਏਗਾ।
ਜੇ ਹਾਲਮਾਰਕ ਨਾ ਹੋਵੇ ਫੇਰ ਹੋ ਸਕਦਾ?
ਹਾਲਮਾਰਕ ਜੇ ਤੋਂ ਬਿਨਾ ਮੇਰੇ ਹਿਸਾਬ ਨਾਲ ਕਸਟਮਰ ਨੂੰ ਵੀ ਨਹੀਂ ਲੈਣਾ ਚਾਹੀਦਾ। ਇੱਕ ਚੀਜ਼ ਮੈਂਡੇਟਰੀ ਹੋਈ ਹੋਈ ਹੈ, ਇਹਨੂੰ ਬਿਨਾਂ ਹਾਲਮਾਰਕ ਵੇਚਣਾ ਹੀ ਇੱਕ ਬਹੁਤ ਵੱਡੀ ਪਨਿਸ਼ਮੈਂਟ ਹੈਗੀ ਹੈ। ਉਹਦੇ ਵਿੱਚ ਕੁਝ ਚੀਜ਼ਾਂ ਉੱਤੇ ਬੀ ਐਸ ਨੇ ਛੂਟ ਦਿੱਤੀ ਹੈ, ਜਿਸ ਤਰ੍ਹਾਂ ਕੁੰਦਨ ਜੁਐਲਰੀ ਹੋਈ ਜਾਂ ਪੋਲਕੀ ਜੁਐਲਰੀ ਜਾਂ ਜੜਾਊ ਜੁਐਲਰੀ, ਜਿਹੜੀ ਹਾਲਮਾਰਕਿੰਗ ਹੋ ਨਹੀਂ ਸਕਦੀ, ਉਹ 'ਚ ਪਤਾ ਨਹੀਂ ਲੱਗਦਾ ਵੀ ਕਿਸ ਤਰ੍ਹਾਂ ਦਾ ਪਿਓਰਿਟੀ ਆਏਗੀ, ਤੇ ਉਹ ਉਹਦੇ ਵਿੱਚ ਕਈ ਦੁਕਾਨਦਾਰ ਗਲਤ ਕਰ ਵੀ ਸਕਦੇ ਆ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਮਨੋਜ ਢਾਂਡਾ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤਾਂ ਦੱਸਿਆ ਇਹਨਾਂ ਨੇ ਕਿ ਕਿਸ ਤਰੀਕੇ ਦੇ ਨਾਲ ਘੱਟ ਪੈਸਿਆਂ ਦੇ ਲਾਲਚ ਅ, ਦੇ ਪਿੱਛੇ ਜਾ ਕੇ ਲੋਕ ਆਪਣਾ ਨੁਕਸਾਨ ਹੀ ਕਰਾ ਬੈਠਦੇ ਨੇ। ਤਾਂ ਹੋਰ ਅਪਡੇਟਸ ਸਾਨੂੰ ਜ਼ਰੂਰ ਕੈਮਰਾਮੈਨ ਬੰਟੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi. ਧੰਨਵਾਦ।